ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸਵੇਰੇ ਸਵੇਰੇ ਸਾਝਰੇ ਉੱਠਦੀ ਸਾਰ ਲੋ ਲੱਗ ਜਾਂਦੀ ਹੈ ਜੀ ਚੱਲਣ, ਤੇਜ਼ ਹਵਾ ਤੇ ਉੱਤੋਂ ਗਰਮ। ਪਰ ਅੱਜ ਥੋੜ੍ਹਾ ਜਿਹਾ ਕੁ ਐਂ ਲੱਗਦੀ ਹੈ ਕੋਈ ਰਾਹਤ ਜਿਹੀ ਹੈ, ਥੋੜ੍ਹੀ ਹਵਾ ਜਿਹੜੀ ਉਹ ਹੈ ਠੰਡੀ ਮਹਿਸੂਸ ਜਿਹੀ ਹੋ ਰਹੀ ਹੈ। ਬਾਕੀ ਏਸੀ ਹੈ ਸਾਰੇ ਪਿੰਡਾਂ ਦੇ ਵਿੱਚ ਹੁਣ ਤਕਰੀਬਨ ਤਕਰੀਬਨ ਐਨ ਪੂਰੇ ਜ਼ੋਰਾਂ 'ਤੇ ਚੱਲਦੇ ਆ। ਸਵੇਰੇ, ਦੁਪਹਿਰੇ, ਸ਼ਾਮ, ਮਤਲਬ ਪੂਰਾ ਐਨ। ਕਹਿਣ ਦਾ ਭਾਵ ਹੁਣ ਜਾਂ ਲਾਈਟ ਭੱਜਦੀ ਨਹੀਂ ਹੈਗੀ ਹਾਲ, ਇਹਦੇ ਕਰਕੇ ਪੂਰਾ ਲੁਤਫ ਲੈ ਰਹੇ ਨੇ ਲੋਕ ਏਸੀਆਂ ਦਾ। ਗਰਮੀ ਹੋ ਵੀ ਗਈ, ਨਿਊਜ਼ ਦੇ ਵਿੱਚ ਵੀ ਦੱਸ ਰਹੇ ਆ ਆਪਾਂ ਨੂੰ ਬਈ ਆਹ ਜਿਹੜਾ ਹਫ਼ਤਾ ਹੈਗਾ ਵੀ ਪੂਰਾ ਗਰਮੀ ਵਾਲਾ ਹੈਗਾ, ਜਿਹਦੇ ਕਰਕੇ ਬੱਚਿਆਂ ਨੂੰ ਛੁੱਟੀਆਂ ਵੀ ਹੋ ਗਈਆਂ ਤੇ ਬੱਚੇ ਵੀ ਆਪਣੇ ਘਰਾਂ ਦੇ ਵਿੱਚ ਸੇਫ ਰਹਿਣ, ਕਿਉਂ ਗਰਮੀ ਗੱਲ ਬਾਹਰ ਨਿਕਲਣਗੇ ਤਾਂ ਹੁਣ ਇੱਕ ਦਸਤ ਲੱਗ ਰਹੀ ਹੈ ਬੱਚਿਆਂ ਨੂੰ, ਉਲਟੀਆਂ ਜਿਹੀਆਂ ਲੱਗ ਰਹੀਆਂ, ਉਹ ਗਰਮੀ ਕਰਕੇ ਹੋ ਰਿਹਾ ਕੰਮ। ਆਪਣੇ ਬੱਚਿਆਂ ਨੂੰ ਵੀ ਧਿਆਨ ਦੇ ਵਿੱਚ ਰੱਖੋ ਜਿਹੜੇ ਸਾਡੇ ਪੰਜਾਬ ਵਾਸੀ ਇੱਥੇ ਦੇਖਦੇ ਨੇ। ਤੇ ਹੁਣ ਮਾਰਨਾ ਜੀ ਅਸੀਂ ਗੇੜਾ, ਤੇ ਮੇਰੇ ਮਾਮੇ ਦਾ ਮੁੰਡਾ ਵੀ ਆਇਆ ਵਾ ਜੀ ਰਾਤ ਦਾ। ਤੇ ਉਸ ਤੋਂ ਬਾਅਦ ਵਿੱਚ ਖੇਤ ਕਣੀ ਗੇੜਾ ਮਾਰ ਕੇ ਆਉਣਾ ਜੀ ਜਾ ਕੇ। ਤੇਜ਼ ਹਵਾ ਚੱਲ ਰਹੀ ਹੈ ਤੇ ਅੱਜ ਦੇਖਦੇ ਹਾਂ ਇੱਕ ਪੌਦ ਵੀ ਲੈ ਕੇ ਆਉਣੀ ਆ, ਪਨੀਰੀ ਬੀਜਣ ਵਾਸਤੇ ਬੀਜ ਲੈ ਕੇ ਆਉਣਾ, ਉਹ ਵੀ ਵਿੱਚੇ ਕਾਫੀ ਕੁਛ ਹੈਗਾ। ਤੇ ਹਵਾ ਬੜੀ ਤੇਜ਼ ਚੱਲਦੀ ਹੈ ਤੇ ਹੁਣ ਤੁਹਾਨੂੰ ਸ਼ਾਇਦ ਫੁਰ ਫੁਰ ਦੀ ਆਵਾਜ਼ ਆਉਂਦੀ ਹੋਣੀ ਹੈ। ਇੱਧਰ ਮਲਕੀਤ ਬਾਈ ਦਾ ਨੇ ਤਾਂ ਬੀਜਤਾ ਹੋਇਆ, ਆਪਣੇ ਪੌਦ ਬੀਜਤੀ ਹੋਈ ਆ। ਤੇ ਸਵੇਰੇ ਸਵੇਰੇ ਸਾਝਰੇ ਹੀ ਮੱਕੀ ਦਾ ਆਪਾਂ ਨੇ ਹੀਲਾ ਵੀਲਾ ਕਰਤਾ। ਹੈਂ, ਹਾਂਜੀ, ਹਾਂਜੀ, ਹਾਂਜੀ। ਤੇ ਲਿਆ ਕੇ ਢੱਕਤੀ ਹੋਈ, ਉਹ ਸਾਹਮਣੇ ਪਈ ਹੈ। ਓਕੇ ਹੋ ਗਿਆ ਕੰਮ। ਆ ਹੁਣ ਜਾਨਵਰਾਂ ਨੂੰ ਦਾ ਇੱਕ ਟੋਕਰਾ ਗੋਹੇ ਦਾ ਰਹਿੰਦਾ ਚੱਕਣ ਨੂੰ, ਉਹ ਵੀ ਚੱਕ ਦੇਣਾ ਟਾਈਮ ਜਿਹਦੇ ਨਾਲ, ਫਿਰ ਉਹਨਾਂ ਨੂੰ ਨਾਲ ਦੀ ਨਾਲ ਨਲ੍ਹਾ ਦੇਣਾ। ਤੇ ਲਾਈਟ ਜੀ ਸਵੇਰੇ ਸਾਝਰੇ ਆ ਜਾਂਦੀ ਹੈ, ਸ਼ਾਮ ਨੂੰ ਦੌੜਦੀ ਜੀ ਮੋਟਰਾਂ ਵਾਲੀ ਲਾਈਟ। ਪੂਰੀ ਤਸੱਲੀ ਕਰਾਈ ਵੀ ਹੈ। ਫਿਰ ਕਹਿ ਦਿੰਦੇ ਆ ਜੀ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਆ, ਪਰ ਆਹ ਗੱਲਾਂ ਕਰਕੇ ਉਹਨਾਂ ਦੀ ਸਪੋਰਟ ਕਰਦੇ ਜੀ ਅਸੀਂ ਵੀ ਵਧੀਆ ਕੰਮ ਲੱਗੇ ਵੇ ਕਰਨ। ਪਰ ਕਈ ਕਿਸਾਨ ਹੈ ਵੀ ਥੋੜ੍ਹੇ ਜਿਹੇ ਕੁ ਸਾਡੇ ਭਰਾ ਇਹੋ ਜਿਹੇ ਵੀ ਬੈਠੇ ਵਿੱਚ, ਜਿਹੜੇ ਥੋੜ੍ਹੇ ਜਿਹੇ ਕੁ ਨਜਾਇਜ਼ ਫਾਇਦਾ ਉਠਾਉਂਦੇ ਆ ਪਾਣੀ ਦਾ। ਜਿੱਥੇ ਜ਼ਰੂਰਤ ਆ ਉੱਥੇ ਤਾਂ ਠੀਕ ਹੈ, ਕਈ ਐਂ ਖਾਲੀ ਵੱਢਾਂ ਨੂੰ ਵੀ ਭਰੀ ਜਾਂਦੇ, ਕਹਿੰਦੇ ਧਰਤੀ ਠੰਡੀ ਕਰਨੀ ਆ, ਉਹ ਪਾਣੀ ਜਿਹੜਾ ਬਾਹਰ ਕੱਢਣਾ ਉਹ ਗਲਤ ਗੱਲ ਆ। ਹਾਂ, ਜਿੱਥੇ ਗੰਨਿਆਂ ਨੂੰ ਪਾਣੀ ਲੱਗਣਾ, ਬੂਟਿਆਂ ਨੂੰ ਪਾਣੀ ਲੱਗਣਾ ਜਾਂ ਕੋਈ ਹੋਰ ਫਸਲ ਨੂੰ ਹੈਗਾ, ਉਹੀ ਜਗ੍ਹਾ ਜ਼ਰੂਰ ਲਾਉਣਾ ਚਾਹੀਦਾ ਪਾਣੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਾਣੀ ਗਲੇ ਫਸਲ ਨੇ ਚੱਲਣਾ ਅੱਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਨੂੰ, ਦੇਖਦੇ ਹਾਂ ਸੁਖਵੀਰ ਹੋਣੀਂ ਕੀ ਕਰਦੇ ਆ ਅੰਦਰ। ਇਹਨਾਂ 'ਚ ਵੀ ਪਾਣੀ ਪੈਣੇ ਵਾਲਾ, ਇਹਨਾਂ 'ਚ ਵੀ ਪਾਣੀ ਪਾਉਣਾ ਪੈਣਾ ਹੁਣ। ਲਾਉਣਾ ਜੈਸਮੀਨ ਦੀ ਡਿਊਟੀ। ਹਾਂਜੀ, ਸਾਫ਼ ਸਫਾਈ ਚੱਲਦੀ ਹੈ।
ਹਾਂਜੀ।
ਲੇਟ ਹੋ ਗਈ। ਜੈਸਮੀਨ ਕਿੱਧਰ ਹੈ?
ਜੈਸਮੀਨ ਘੁੰਮ ਕੇ ਆ ਕੇ ਫੇਰ ਸੌ ਗਈ।
ਪੈ ਗਈ ਆ।
ਹਾਂ।
ਲਓ ਜੀ
ਆ ਲਫਾਫੇ ਤੇ ਲਫਾਫੇ ਕੱਢੇ ਚਲੋ।
ਬਾਈ, ਫਿਰ ਆਪਣਾ ਆਪਣਾ ਦੋ ਦੋ ਤਿੰਨ ਰੋਜ਼ ਦੇ ਖਾਣੇ ਹੀ ਖਾਣੇ ਆ, ਤਾਂ ਹੀ ਦਿਮਾਗ ਚੱਲਦਾ, ਨਹੀਂ ਤਾਂ ਤੁਸੀਂ ਖਾ ਲਓ ਦਿਮਾਗ ਤੁਹਾਡਾ
ਲੈ ਹੋਰ ਇਹ ਖਾ ਦਿਮਾਗ ਆ ਲੈ ਖਾ ਦੂੰ।
ਹੈਂ। ਲੈ ਇੱਕ ਤੂੰ ਵੀ ਖਾ ਲਾ, ਬਾਅਦ ਚ ਖਾਲੀ, ਪਹਿਲਾਂ ਤੁਹਾਡੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਹੂੰ
ਗਰਮੀ ਹੋ ਗਈ ਜੀ ਬਹੁਤ ਬਾਈ, ਪੱਖੇ ਥੱਲੇ ਤੋਂ ਉੱਠਣ ਨੂੰ ਦਿਲ ਨਹੀਂ ਕਰਦਾ ਹੈਗਾ ਹਨਾ ਵੀ, ਪਰ ਮਜਬੂਰੀਆਂ ਦੇ ਕਾਰਨ ਬੰਦੇ ਨੂੰ ਉੱਠਣਾ ਪੈਂਦਾ ਹੈ ਹਨਾ।
ਹੂੰ ਹੈਗਾ, ਇਹ ਗੱਲ ਹੈਗੀ ਓ। ਹੂੰ
ਤੇ ਜਨਾਨੀ ਤਾਂ ਖਾਸ ਕਰਕੇ ਉਹਨੂੰ ਤਾਂ ਵਿਚਾਰੇ ਨੇ, ਉਹਨੂੰ ਤਾਂ ਕਦੇ ਛੁੱਟੀ ਹੋਣੀ ਹੋਣੀ, ਰੋਟੀ ਪਾਣੀ ਕਰ ਆਹ ਪਤਾ ਹੀ ਤੁਹਾਡੇ ਵਰਗੇ ਕਿਆ ਕਹਿੰਦੇ ਨੇ, ਕਿਆ ਕੰਮ ਕਰਨੇ ਤੇ ਮੈਂ ਅੱਛਾ ਰੋਟੀ ਪਕਾ ਲਈ, ਝਾੜੂ ਮਾਰ ਲਿਆ ਤੇ ਕੱਪੜੇ ਧੋ ਲਏ, ਤਿੰਨ ਕੰਮ ਗਿਣਦੇ ਹੁੰਦੇ ਤੁਸੀਂ।
ਹੂੰ ਹੂੰ
ਇਹ ਤਿੰਨ ਕੰਮ ਗਿਣਤੀ ਦੇ ਵਿੱਚ ਤੁਹਾਡੇ ਆ ਗਏ ਨਾ।
ਹੂੰ
ਜਿਹੜੇ ਹੋਰ ਕੰਮ ਆ, ਜਿਵੇਂ ਆਹ ਨਿੱਕੀਆਂ ਮੋਟੀਆਂ ਚੀਜ਼ਾਂ ਉੱਧਰ ਉੱਧਰ ਕਰ ਲਈਆਂ, ਸਾਫ਼ ਸਫਾਈਆਂ ਕਰਨਾ, ਜੇ ਕੱਪੜੇ ਧੋਤੇ ਆ ਤਾਂ ਉਹ ਵੀ ਰੱਖਣੇ ਵੀ ਆ, ਜੇ ਆਟਾ ਗੁੰਨੂਗੇ ਤਾਂ ਰੋਟੀ ਬਣਨੀ ਆ, ਭਾਂਡੇ ਮਾਂਜੂਗੇ ਤਾਂ ਰੋਟੀ ਸਾਫ਼ ਸੁਥਰੇ ਭਾਂਡਿਆਂ ਦੇ ਵਿੱਚ ਖਾਓਗੇ।
ਜੇ ਸੁਣਦਾ ਰਹੇ ਤਾਂ ਤੇਰੀ ਗੱਲ ਠੀਕ ਆ ਵੀ ਤੁਹਾਡੇ ਕੰਮ ਗਿਣਤੀ ਚ ਨਹੀਂ।
ਹੂੰ ਹੂੰ ਹੂੰ
ਜੇ ਕਿਤੇ ਤੈਨੂੰ ਕਹੀ ਚਲਾ ਕੇ ਗੋਹੇ ਦਾ ਟੋਕਰਾ ਭਰ ਕੇ ਸਿਰ ਪਰ ਕਰ, ਚੁੱਪ ਚੁੱਪ, ਹਾਏ ਓ ਰੱਬਾ, ਮੇਰੀ ਗੱਲ ਪੂਰੀ ਹੋਣ ਦੇ।
ਇੱਕੋ ਗੱਲ ਨਹੀਂ ਹੈਗੀ। ਹਾਂ, ਕਹੀਂ ਗੋਹਾ ਵੀ ਬਥੇਰਾ ਚੱਕਿਆ।
ਕਹੀ ਚਲਾ ਕੇ ਗੋਹੇ ਦਾ ਟੋਕਰਾ ਭਰ ਕੇ ਸਿਰ ਪਰ ਚੱਕ ਕੇ ਟਰਾਲੀ ਦੇ ਵਿੱਚ ਪਾਉਣਾ, ਟਰਾਲੀ ਵਿੱਚ ਤੇ ਗੋਹਾ ਲਾਉਣਾ, ਸਾਰੀ ਦਿਹਾੜੀ ਕੰਮ ਕਰਨਾ ਪਵੇ, ਬਸ ਤੁਸੀਂ ਤਾਂ ਕਹਿਣਾ ਵੀ ਮਰ ਗਏ ਅਸੀਂ ਤਾਂ। ਹੁਣ ਅੱਗੇ ਸੁਣੋ, ਅੱਗੇ ਪੂਰੀ ਹੋਣ ਦੇ ਗੱਲ, ਜਵਾਬ ਇਹ ਲੈ।
ਹਾਂ, ਨਹੀਂ, ਇੱਕ ਮਿੰਟ, ਪੂਰੀ ਪੂਰੀ ਕਿਵੇਂ ਹੋ ਜਾਊਗੀ? ਤੁਸੀਂ ਗੋਹਾ ਚੱਕਦੇ ਟਰਾਲੀ 'ਚ ਘੇਰਦੇ ਆ।
ਅੱਛਾ ਚੱਲ ਮੈਂ ਛੱਡ, ਮੈਂ ਨਹੀਂ ਗਿਰਦਾ, ਮੇਰੇ ਕੋਲ ਗੱਲ ਨਿਬੇੜਤੀ ਹੈ।
ਹੂੰ ਹੂੰ
ਇਸ ਤੋਂ ਇਲਾਵਾ ਇੱਕ ਕੰਮ ਥੋੜ੍ਹਾ,
ਹੂੰ
20 ਕੰਮ ਆ ਜਿਹੜੇ ਹਾਰਡ ਵਰਕਿੰਗ ਆ, ਹਾਰਡ।
ਮੈਨੂੰ ਪਤਾ ਹੈ ਹਾਰਡ ਵਰਕਿੰਗ, ਉਹ ਗੱਲ ਨਹੀਂ ਹੈਗੀ, ਗਿਣਤੀ 'ਚ ਨਹੀਂ।
ਤੁਹਾਡਾ ਹੈਗਾ ਸੌਫਟ ਵਰਕਿੰਗ।
ਤੁਹਾਡੇ ਵਰਗਿਆਂ ਨੇ ਸਾਲ 6 ਮਹੀਨੇ ਬਾਅਦ ਕਰਨਾ ਹੈ।
Soft working, soft working ਉਹਨੂੰ ਕਹਿੰਦੇ ਵੀ ਪੱਖੇ ਥੱਲੇ ਬੈਠਾ ਬੰਦਾ ਵੀ ਪੈਨ ਗੱਲ ਲਿਖ ਰਿਹਾ।
ਲੈ
ਇੱਕ ਬੰਦੇ ਨੇ ਇੱਟ ਚੱਕ ਕੇ ਚੌਥੀ ਮੰਜ਼ਿਲ 'ਤੇ ਚੜਾਉਣੀ ਹੈ, ਰੇਤਾ ਚੜਾਉਣਾ, ਮਿਸਤਰੀ ਨਾਲ ਧੁੱਪ ਦੇ ਵਿੱਚ ਖੜਾ ਐਨ ਕਾਂਡੀ ਨਾਲ ਕੰਮ ਕਰ ਰਿਹਾ, ਉਹ ਹਾਰਡ ਵਰਕਿੰਗ ਆ। ਤੁਸੀਂ ਹਾਰਡ ਵਰਕਿੰਗ ਇੱਕ ਘੰਟਾ ਨਹੀਂ ਕਰ ਸਕਦੀਆਂ।
ਕਰ ਨਹੀਂ ਸਕਦੀ ਆ ਤੁਹਾਡੇ ਹਾਰਡ ਵਰਕਿੰਗ ਜੋਗੇ ਕਰਦਾ ਕੌਣ ਆ?
ਕਿਉਂ?
ਇਹ ਗੱਲ ਦਾ ਜਵਾਬ ਦਿਓ ਪਹਿਲਾਂ ਮੈਨੂੰ।
ਜਿਹਨਾਂ ਦੀ ਜਨਾਨੀਆਂ ਨਹੀਂ ਹੈਗੀ ਉਹਨਾਂ ਨੂੰ ਕੌਣ ਕਰਦਾ ਹਾਰਡ ਵਰਕਿੰਗ ਹੈ ਜੀ?
ਇਹਨਾਂ ਨੂੰ ਕੌਣ ਕਰਦਾ?
ਦੱਸੀ ਮੈਨੂੰ।
ਸਭ ਦੇ ਆ ਤਕਰੀਬਨ, ਕੋਈ ਨਹੀਂ ਛੜਾ।
ਆਹ ਤਾਂ ਜਿਹੜਾ ਬੈਠਾ ਤੁਹਾਡਾ ਮਿਲੋ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਵਧੀਆ ਜੀ।
ਕਿਆ ਖਾਣਾ ਅੱਜ ਆਪਣੇ ਦਿਓਰ ਨੂੰ ਬਣਾ ਕੇ?
ਮੈਂ ਵੀ ਉਹੀ ਪੁੱਛਦੀ ਸੀ ਕਿਆ ਖਾਣਾ।
ਜੋ ਬਣਾ ਦੇਣਾ 7 ਵਜੇ ਨਾਲੇ ਬੰਦੇ ਆ ਜੀ।
ਜੋ ਬਣਾ ਲੈਣਾ ਕਹਿੰਦਾ ਉਹੀ ਖਾ ਲੈਣਾ, ਜਿਹੜਾ ਕੋ ਬਣਾਉਣਾ ਉਹ ਖਾ ਲੈਣਾ ਆਪਾਂ ਨੇ।
7 ਵਜੇ। ਹਾਂ, ਆਏ ਹੋਣਾ ਚਾਹੀਦਾ, ਵਧੀਆ ਹੈ।
ਸੱਤ ਵਚਨ ਕਹਿ ਕੇ।
ਹਾਂਜੀ।
ਚੱਲ ਕੋਈ ਨਾ।
ਅਸੀਂ ਮਾਰੇ ਕਿਹੜੇ ਖੇਤ ਨੂੰ ਕਿਹੜਾ ਮਾਰੀਏ, ਕਹਿੰਦਾ ਤਾਂ ਮਾੜੇ ਕਹਿੰਦਾ ਛੱਡ ਦੇਖ ਕੇ ਆਉਣੀ ਆ।
ਗਰਮੀ ਗੇੜਾ ਤਾਂ ਮਾਰਿਓ ਨਾਲ, ਮੀਂਹ ਵੀ ਲਿਆਇਓ।
ਹਾਂ,
ਮੀਂਹ ਲਿਆਇਓ ਨਾਲ।
ਅੱਜ ਤਾਂ ਖੇਤਾਂ ਤੇ ਵੀ ਲਈਏ, ਉੱਥੇ ਰੁਕਿਆ ਹੋਇਆ ਭਾਈ ਮਾਰਦੀ ਜਾਦੂ ਮੰਤਰ ਕੋਈ ਉੱਥੇ ਜਾ ਕੇ।
ਹੋਰ ਕਿਆ ਪਤਾ।
ਇਹਦਾ ਕਹਿਣਾ ਮੈਂ ਖੇਡ ਦੇਖ ਕੇ ਆਉਣੀ ਜਿਹੜੀ ਪਾਈ ਤੀ।
ਅੱਛਾ,
ਕੱਲ ਜਿੱਥੇ ਤੂੰ ਗਿਰਿਆ ਤਾਂ ਉਹ ਵੀ ਦਿਖਾਈ ਮੈਨੂੰ ਏਰੀਆ। ਮੈਂ ਕਿਹਾ ਚੰਗਾ ਦਿਖਾ ਦੂੰਗਾ ਭਾਈ। ਇਹ ਆਇਆ ਜੀ ਖਬਰ ਨੂੰ।
ਸਾਲ ਬਾਅਦ।
ਤੂੰ ਬੱਤੀ ਨਾ ਲੱਗ ਜਾ ਤਾਂ ਕਰਨਾ ਤੇ ਵੀਰ ਕੀ ਜਾਂਦਾ।
ਚੱਲ ਚੱਲੀਏ ਫਿਰ। ਚਲੋ। ਪਹੁੰਚ ਗਏ ਜੀ ਮੋਟਰ ਦੇ ਉੱਪਰ ਤੇ ਮੋਟਰ ਪਰ ਬੰਦੇ ਲੱਗੇ ਹੋਏ ਜੀ ਆਪਣੀ ਰੋਟੀ ਪਾਣੀ ਤਿਆਰ ਕਰਨਾ। ਅੱਜ ਇਨਕੋ ਕਾਮ ਨਹੀਂ, ਅੱਜ ਹੋ ਗਿਆ ਇਹ ਫ੍ਰੀ। ਅੱਜ ਇਹਨਾਂ ਦੇ ਵਿੱਚ ਤੇ ਦੋ ਬੰਦੇ ਚੱਕ ਲੈ ਜਾਣੇ ਮੈਂ। मधु क्या बना रहा है?
आलू का चना का तड़का है।
अच्छा, आलू चना और
और आलू है, बस हो गया।
आलू चना और आलू है, ये तीन चीज है। <laughs> ठीक है।
और चावल बनाएगा।
अब इसके बाद अच्छा चावल से खाए नहीं, चावल के साथ तो वो नहीं चलता, पतले वाला सब्जी नहीं चलेगा, तरी वाला।
वही बनाना है इसको।
इसको तरी बना देगा फिर।
हाँ।
ठीक है ठीक है ठीक है ठीक है, खिंच लेगा मना। इसने तो बड़ी बाल बुल कटवा लिया, हजामत करवा ली है, क्या बात है, कितना सुंदर लग रहा है।
ये आर्मी का आर्मी कट कटाया।
ये आर्मी कट है ना, इसको आर्मी में भर्ती ना कर दें इधर। मैं एक आर्मी बना रहा हूँ, उसी में भर्ती कर लूँ इसको। हाँ हाँ, ਦੇਖ ਲੈ ਕਿੱਕਣਾ ਲੇਟਦੇ, ਉੱਠਦੇ ਹੀ ਨਹੀਂ। ਅੱਜ ਆ ਗਿਆ ਤੇਰੇ ਕੋਲ ਨੂੰ ਵੀ ਇੱਧਰ ਨੂੰ। ਹਾਂ। ਦੇਖ ਤਾਂ ਸਹੀ ਬੰਦੇ ਸਾਡੇ ਕਿੱਕਣਾ ਲੇਟ ਰਹੇ ਆ, ਉੱਠਦੇ ਨਹੀਂ ਹੈਗੇ। ਪਾਣੀ ਤਾਂ ਤਕਰੀਬਨ ਬਰਾਬਰ ਹੀ ਘੁੰਮ ਗਿਆ ਚਾਰੇ ਪਾਸੇ। ਵਧੀਆ ਢੰਗ ਨਾਲ ਹੁਣ ਇੱਕ ਅੱਧੇ ਦਿਨ ਦੇ ਵਿੱਚ ਇਹਨੇ ਵੱਤ ਆ ਜਾਣਾ ਤੇ ਫਿਰ ਕਰ ਦਿੰਦੇ ਆ ਬਿਜਾਈ ਦੀ। ਇੱਥੇ ਵੀ ਸਾਫ ਸਫਾਈ ਜੀ ਕਰਾਉਣੀ ਆ ਇੱਕ ਦਿਨ ਵਧੀਆ ਢੰਗ ਨਾਲ ਕਰਾ ਕੇ ਨਾ। ਹਾਲ ਮੈਂ ਪੈਪਾਂ ਵਾਲੇ ਨਾਲ ਗੱਲ ਕਰੀ ਵੀ ਉਹੀ ਨਹੀਂ ਹੱਥ ਫੜਾਉਂਦਾ ਇੱਥੇ, ਲੈਟਰਿੰਗ ਵਾਲੇ ਪੈਪ ਦੱਬਣੇ ਤੇ ਜੀ, ਉਹਦਾ ਹੀ ਨਹੀਂ ਸੁਰ ਲੱਗਦਾ ਕੁਛ ਹਾਲ। ਹੋ ਕਾਲਵਾ ठीक बा, उठ खड़ो, जल्दी उठ खड़ो थोड़ा सा, पर आज काम नहीं करना है, आज बेला है। फिर ऐसा करो, एक तू चल मेरे साथ, एक वो जो लंबा सा लड़का है, हैं, दोनों चलो मेरे साथ, आज गाड़ी में घूमना है, पोस्टर लगाएंगे हैं। हाँ। ਉਹ ਇੱਥੇ ਨੂੰ ਗਿਰਿਆ ਤਾਂ ਮੈਂ, ਓਏ ਆ ਨਿਸ਼ਾਨੀ ਰੱਖੀ ਵੀ ਇੱਥੇ ਨੂੰ ਗਿਰਿਆ ਤਾਂ ਮੈਂ ਧਾੜ ਚਾਰੇ ਹੱਕ ਚਾਰੇ ਇੱਥੇ ਆ ਦੇਖ, ਆ ਫਟਿਆ ਹੋਇਆ ਨਾ ਜਗਾੜ, ਆਹ ਇੱਥੇ ਨੂੰ ਨਿਕਲ ਗਿਆ ਤਾਂ ਵਿੱਚ ਨੂੰ ਧਾੜ ਚਾਰੇ ਇੱਥੇ ਵੱਜਿਆ ਤਾਂ ਕਿ ਹੋਰ ਇਹਦੇ ਉੱਪਰ ਤੇ ਤੈਨੂੰ ਹਾਲ ਤੱਕ ਪਤਾ ਹੀ ਨਹੀਂ ਲੱਗਿਆ। ਹਾਂ ਵੀ ਤਾਂ ਉਦੋਂ ਮੇਰੇ ਨਾਲ ਤੂੰ ਵੀ ਦੱਸ। ਹਾਂ, ਇਹ ਤਾਂ ਉੱਪਰ ਤੇ ਦੌੜੇ ਆਏ ਨੱਠੇ ਨੂੰ ਵੀ ਸਰਦਾਰ ਜੀ ਨੂੰ ਕਾ ਹੋ ਗਿਆ। ਉਹ ਮੈਂ ਹੀ ਪਾਈਆਂ ਟੀਨਾਂ ਸਾਰੀਆਂ, ਇਹ ਕਿਹਨੇ ਪਾਈਆਂ?
ਅੱਛਾ ਅੱਛਾ।
ਹੋਰ ਐਂਡ ਵਿੱਚ ਆ ਕੇ ਪੂੰਛ ਜੀ ਰਹਿ ਗਈ ਸੀ ਆ ਉਹ ਮੜੀ ਜੀ ਕਿੰਨੀ ਕੁ ਪਿੱਛੇ ਜਿੱਥੇ ਤੇ ਗਿਰ ਗਿਆ, ਟੁੱਟ ਗਈ, ਹੋਰ ਕਿਆ।
ਚਾਦਰ ਟੁੱਟ ਗਈ ਹੋਣੀ।
ਹਾਂ, ਪੋਲੀ ਹੁੰਦੀ ਹੈ।
ਅੱਛਾ, ਪੋਲੀ ਹੁੰਦੀ ਹੈ।
ਇਹ ਪਤਾ ਕਿਆ ਕਰਨੀ ਯਾਰ, ਇੱਕ ਦਿਨ ਹੁਣ ਮੈਂ ਜੁਗਾੜ ਲਾ ਕੇ ਇਹ ਭਈਆਂ ਨੂੰ ਇਹ ਇੱਥੇ ਐਂ ਚੇੜਨਾ ਇਹਨੂੰ, ਜੇ ਚੜਦੀ ਹੋ ਜਾਵੇ ਨਾ ਤਾਂ ਵਧੀਆ ਗੱਲ ਆ।
ਹਾਂਜੀ।
ਜਾਂ ਮੈਂ ਇਹਨਾਂ ਨੂੰ ਡਿਊਟੀ ਦੇ ਨਾ ਜਾਵਾਂ ਲਿਆ ਕੇ ਸਮਾਨ, ਅੱਜ ਭਈਆਂ ਨੂੰ ਵਿਹਲੇ ਤਾਂ ਹੈਗੇ ਆ। ਚਲੋ ਇਹ ਵੀ ਦੇਖਦੇ ਆ। ਅੱਛਾ ਐਂ ਕਰੀ, ਉੱਥੇ ਇੱਕ ਡੱਬੀ ਪਈ ਹੈ, ਦੇਖ ਤੇ ਜਾ ਕੇ ਚੈੱਕ ਕਰਕੇ ਲਾ ਕੇ ਦੇਖੀਏ ਮੜੀ ਵੀ ਚੇੜਦੀ ਉੱਪਰ ਕਿ ਨਹੀਂ ਇਹ।
ਲੈ ਜੀ, ਆਹ ਪਾਣੀ ਤਾਂ ਵਧੀਆ ਘੁੰਮ ਗਿਆ। ਤੇ ਇੱਥੇ ਜਿਹਦੇ ਟੋਆ ਪੱਟਿਆ ਵਾ ਤਾਂ ਉਹਨਾਂ ਨੇ ਬੜੀ ਹਿੰਮਤ ਜੀ ਕਰਕੇ ਤਾਂ ਇੱਥੇ ਪਾਣੀ ਪਜਾਇਆ ਤਾ। ਬਾਕੀ ਪਾਪਾ ਜੀ ਨੇ ਬੜੀ ਹਿੰਮਤ ਕਰਤੀ ਉਹ ਪਰਲੀ ਸਾਈਡ ਤੇ। ਉਹ ਪਰਲੇ ਪਾਸੇ ਕਿਸੇ ਨੇ ਖੇਤ ਨੂੰ ਅੱਗ ਲਾਈ ਸੀ, ਉਹਨਾਂ ਨੇ ਸਾਡਾ ਗੰਨਾ ਫੂਕਤਾ ਥੋੜ੍ਹਾ ਥੋੜ੍ਹਾ, ਉਹ ਵੀ ਪੰਗਾ ਹੋ ਗਿਆ।
ਉਹ ਆਂਦੀ ਜਿਹੜੀ ਇੱਕ ਫੈਵੀਕੋਲ ਜਿਹੜੇ ਡੱਬੇ ਆਉਂਦੇ ਨਾ ਦੂਏ।
ਹੈਂ, ਉਹੀ ਕਹਿ ਰਿਹਾ ਫੈਵੀਕੋਲ ਟਾਈਪ ਜਿਹੀ ਤਾਂ ਇੱਥੇ ਪਈ ਆ, ਉਹ SR ਦੀ ਡੱਬੀ ਉਹਦੇ ਵਿੱਚ ਤਾਂ ਨਹੀਂ ਹੈਗੀ ਦੇਖਦਾ। ਉਹ ਹੈ ਕਮਾਲੇ ਹੋ ਗਈ, ਹੋਣੀ ਚਾਹੀਦੀ ਯਾਰ ਉਰੇ। ਉਹ ਬਈ ਆਓ ਚੱਕੀ। ਇਹਨੂੰ ਮਾੜਾ ਡੱਕਾ ਜਿਹਨੂੰ ਲਾ ਕੇ ਨਾ ਉੱਥੇ ਨੂੰ ਲੈ ਕੇ ਆ ਕੇ ਦੇਖੀਏ ਇਹਨੂੰ ਪ੍ਰੋਜੈਕਟ ਕਰਕੇ ਮਾੜਾ ਜਿਹਾ ਕਰ ਕੇ ਕਿਸੇ ਦੇ ਚੇੜ ਕੇ ਦੇਖੀਏ ਇਹਨੂੰ ਆਪਸ ਵਿੱਚ। ਸਲੋਸ਼ਨ, ਹਾਂ ਸਲੋਸ਼ਨ ਇਹ ਸਹੀ ਗੱਲ ਹੈ, ਇਹਨੂੰ SR ਵੀ ਕਹਿੰਦੇ ਨੇ, ਸਲੋਸ਼ਨ ਵੀ ਕਹਿੰਦੇ ਨੇ ਇਹਨੂੰ। ਇੱਥੇ ਚੜ੍ਹ ਕੇ ਨਾ ਕਿਤੇ ਮਾੜਾ ਜਿਹਾ ਇਹਦੇ ਨਾਲ ਲਾ ਕੇ ਐਂ ਚੇੜ ਕੇ ਦੇਖੀ ਦੇ ਵੀ ਚੜ੍ਹਦੀਆਂ ਐ, ਐਂ ਉੱਪਰ ਐਂ ਇੱਥੇ ਲਾ, ਇੱਥੇ ਲਾ।
ਫਿਰ ਜਾਣਾ, ਫਿਰ ਜਾਣਾ ਜੀ।
ਪੱਕੀ ਗੱਲ ਹੈ? ਲੈ ਫੇਰ ਤਾਂ ਨਜ਼ਾਰਾ ਆ ਗਿਆ, ਫੇਰ ਤਾਂ ਮੈਂ ਲਿਆ ਕੇ ਦੇ ਦੇਣਾ ਇਹਨੂੰ। ਉਹ ਆਹ ਕਦੇ ਵਿੱਚ ਪਾਤਾ ਤਾਂ ਉਹੀ ਕੰਮ ਕਰ ਲਿਆ। ਚਲ ਹੁਣ ਸੁਣ ਮੇਰੀ ਗੱਲ, ਇਹਨੂੰ ਲਾਉਣਾ ਤਾਂ ਚਾਹੇ ਉਂਗਲੀ ਗੱਲ ਲਾ ਦਿੰਦਾ ਚਾਲੇ ਦੇ ਪਰ ਉਰੇ ਇਹਦੇ ਨਾਲ ਲਾ ਦੇ ਉਰੇ ਮਾੜਾ ਜਿਹਾ ਕਿਤੇ ਥੋੜ੍ਹਾ ਜਿਹਾ ਇੱਕ ਜਗ੍ਹਾ ਆਪਾਂ ਦੇਖਣੀ ਹੈ ਛੇੜ ਕੇ ਬਸ, ਬਹੁਤ ਜ਼ਿਆਦਾ ਨਾ ਲਾ, ਫਿਰ ਆਪਣੇ ਕੋਲ ਤਾਂ ਪੂਰਾ ਨਹੀਂ ਹੋਣਾ ਹਿਸਾਬ ਗੱਲ ਇਹ।
ਨਾ, ਇਹ ਥੋੜਾ ਥੋੜਾ ਹੀ ਲੱਗਦਾ।
ਚੱਲ ਬਸ ਦੇਖ ਛੇੜ ਕੇ ਚੜ੍ਹਦਾ ਏ ਤਾਂ ਲਾਉਣ ਦਾ ਫਾਇਦਾ ਗਾ। ਹਾਂ ਚੜ ਜੂ
ਥੋੜਾ ਜਿਹਾ।
ਮੈਨੂੰ ਲੱਗਦਾ ਨਹੀਂ ਬਾਬੇ। ਤਾਂ ਹੁਣ ਦੇਖ ਪਤਾ ਕਿਆ ਕਰਿਆ, ਅੱਧਾ ਦਾ ਤਾਂ ਇੱਥੇ ਲਾ ਤਾ, ਕਿਆ ਫਾਇਦਾ ਹੋਇਆ ਉਹਦਾ। ਲੈ ਤੇ ਰੋਕਣੇ ਵਾਲੀ ਗੱਲ ਨਹੀਂ, ਇਹਨੂੰ ਕਿਤੇ ਟਿਕਾਣੇ ਲਾ ਲੈ, ਐਂ ਲਾ ਕੇ ਰੱਖਣਾ ਪੈਣਾ ਥੋੜ੍ਹਾ ਜਿਹਾ ਟਾਈਮ ਆਏ।
ਰੁਕੋ ਜੀ। 2-1 ਮਿੰਟ ਫੜਨਾ ਪੈਂਦਾ ਬਸ, ਪਕੜ ਤਾਂ ਜਲਦੀ ਕਰ ਲੈਂਦਾ।
ਹਾਂ ਕਰ ਗਿਆ ਪਕੜ ਓਏ, ਬਣ ਗਈ ਗੱਲ ਤੇਰੇ ਨੂੰ ਕਿਹਾ ਓਏ।
ਮੈਂ ਇਹ 2-1 ਮਿੰਟ ਫੜਨਾ ਪੈਂਦਾ ਬਸ।
ਹਾਂ ਇਹ ਲਾਵਾਂ ਭਈਆਂ ਦੀ ਡਿਊਟੀ ਯਾਰ। ਫਿਰ ਰੁਕ ਜਾ, ਹੁਣ ਨਾ ਛੇੜੀ ਕੁਛ ਵੀ, ਰਹਿਣ ਦੇ, ਹੁਣ ਇਹਨੂੰ ਦੇਖਣਾ ਪੱਟ ਕੇ ਬਾਅਦ ਚ ਵੀ ਪੱਟ ਹੋਊਗਾ ਇਹ ਕਿਆ ਹੁੰਦਾ ਹੋਊਗਾ ਇਹਦਾ। ਹੈਂ
ਨਾ, ਜਦ ਤੱਕ ਖਿੱਚੂਗੇ ਜਦ ਤੱਕ ਨਹੀਂ, ਜੇ ਜ਼ੋਰ ਤੇ ਖਿੱਚੂਗੇ ਤਾਂ ਹੀ ਹੈ।
ਨਹੀਂ ਆ।
ਮੈਂ ਗੱਡੀ ਮੈਂ ਨਹੀਂ, ਉਹ ਡੈਸ਼ਬੋਰਡ ਪਰ ਨਹੀਂ ਲਾਇਆ ਵਾ।
ਅੱਛਾ ਫਿਰ ਅੱਛਾ ਚੱਲ
ਹਾਂਜੀ, ਉਹ ਜਿਹੜੀ ਉਹ ਮੈਟਿੰਗ ਵਾਲੀ ਹੁੰਦੀ ਹੈ, ਉਹ ਜਦ ਤੱਕ ਜ਼ੋਰ ਤੇ ਨਹੀਂ ਖਿੱਚਦੇ।
ਮੈਂ ਸਮਝ ਗਿਆ ਤੇਰੀ ਗੱਲ। ਇਹ ਯਾਰ ਆਹ ਜਮਾ ਹੀ ਨੰਗਾ ਹੋ ਗਿਆ, ਔਰ ਇਹ ਕਿਆ ਚੱਕਰ ਹੋ ਗਿਆ ਯਾਰ, ਆਹ ਜਮਾ ਹੀ ਥੱਲੇ ਆਏ ਤਾਂ ਨੰਗਾ ਹੀ ਨਹੀਂ ਹੋ ਗਿਆ ਬਾਹਰ, ਉਹ ਕੋਈ ਰੌਲਾ ਇਹ ਕੋਈ।
ਪੂਰੇ ਸੈੱਟ ਵੀ ਹੈ ਨਾ ਪੂਰਾ।
ਚੱਲ ਕੋਈ ਨਹੀਂ, ਕਿਤੇ ਕਿਤੇ ਹੈਗਾ ਇਹ ਸੈਟਿੰਗ ਇਹਦੀ ਕਰਨੀ ਪੈਣੀ, ਸੈੱਟ ਆ ਨਾ ਉਹ ਨਾ ਉਹਨੂੰ ਹੁਣ ਦੇੜੇ ਜਦ ਬਾਅਦ ਵਿੱਚ 2-4 ਘੰਟੇ ਤੱਕ ਦੇਖਣਾ ਪੈਣਾ ਉਹਨੂੰ ਵੀ ਦੇੜਦਾ ਕਿਆ ਹੁੰਦਾ ਇਹ, ਵੀ ਪੱਟ ਹੁੰਦਾ ਕਿ ਨਹੀਂ। ਹਾਂ ਹਾਲ ਤਾਂ ਪੱਟ ਹੁੰਦਾ ਆਉਂਦਾ ਥੱਲੇ ਨੂੰ ਹੌਲੀ ਹੌਲੀ, ਇਹ ਥੋੜ੍ਹਾ ਜਿਹਾ ਕੁ ਫਿਰ ਉੱਦਾਂ ਗੱਲ ਹੈਗੀ, ਚਿੜਦਾ ਹੈਗਾ ਮਿੱਤਰਾ, ਥੋੜ੍ਹਾ ਥੋੜ੍ਹਾ ਹੀ ਲਾਉਣਾ ਪੈਣਾ ਖੁੰਝੇ ਖੁੰਝੇ ਜੇ ਪਰ ਨੂੰ।
ਹਾਂਜੀ।
ਇਹ ਸਾਰੇ ਪਰੇ ਲੱਗਣਾ ਪੱਧਰ ਤੇ। ਚੱਲ ਫਿਰ ਆਪਾਂ ਦੇਖੀਏ ਮਾੜਾ ਹੁਣ ਗਾਹਾਂ ਖੇਤ 'ਚ ਗੇੜਾ ਮਾਰ ਕੇ ਆਈਏ।
ਜੇ ਚਾਦਰਾਂ ਪਾਈਆਂ ਨਾ, ਚਾਦਰਾਂ ਦੇ ਨਾਲ ਚੇੜ ਚੇੜ ਕੇ ਚਾਦਰਾਂ ਪਾਈ ਜਾਣੀ ਸੀ।
ਨਹੀਂ, ਬਹੁਤ ਔਖਾ ਕੰਮ ਤਾਂ ਤੈਨੂੰ ਨਹੀਂ ਪਤਾ ਹੈਗਾ, ਤੇਰੇ ਡੈਡੀ ਨੂੰ ਪੁੱਛ ਕੇ ਦੇਖ ਕਿੰਨਾ ਰੌਲਾ ਪੈਂਦਾ ਤਾ ਇੱਥੇ।
ਅੱਛਾ।
ਹਾਂ ਹਾਂ, ਸੀਮਿੰਟ ਵਾਲੀ ਚਾਦਰ ਚੜਾਉਣੀ ਔਖੀ ਸੀ।
ਸੀਮੈਂਟ ਵਾਲੀ ਚਾਦਰ ਚੜਾਉਣੀ ਔਖੀ
ਪਹਿਲਾਂ ਇਹ ਥੱਲੇ ਵਿਛਾਉਂਦੇ ਤੇ ਫੇਰ ਚੜਾਉਂਦੇ ਤੇ ਇਹਨੂੰ ਉੱਪਰ। ਚਲੋ ਠੀਕ ਹੋ ਗਿਆ ਵੀ ਕੰਮ। ਲਓ ਜੀ, ਪਹੁੰਚ ਗਏ ਮੰਡ ਵਾਲੇ ਖੇਤਾਂ ਦੇ ਵਿੱਚ। ਇੱਥੇ ਪਾਰਟੀ ਭਈਆਂ ਦੀ ਹੋਰ ਰਹਿੰਦੀ ਹੈ। ਇੱਧਰ ਵੀ ਚੜਾਤਾ ਇਹਨੇ ਵੀ ਚਾਵਲ ਚੂਵਲ। क्या बना रहे हो? ओ तेरी, न्यू स्टाइल कहाँ है ये? ये आलू का कैसे बना दिया तूने? ऐसे पकता है आलू?
हाँ जी, हाँ जी, हाँ जी।
इसको काट दिया, नमक नमक लगाया इसको, सभी कुछ लगाया, नमक हल्दी सब कुछ लगा दिए वहां।
हाँ।
कुछ नहीं बोलता यार तू।
हाँ हाँ, हल्दी लगाया,
अच्छा, हल्दी नमक मिर्ची नहीं लगाया होगा, है ना?
मिर्ची नहीं लगाया।
अच्छा, इसको अच्छा ऐसे पापड़ जैसे बनाएंगे न्यू। वाह जी वाह। आपने दूसरी साइड से, दूसरी साइड से इसको ऐसे पकड़ो। हाँ, जाओ कर दो, उठा ले। चल बढ़िया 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 बढ़िया। ਮੈਂ ਸਿਖਾਉਣ ਲੱਗ ਗਿਆ ਜਿਹਨੂੰ ਆ ਕੇ ਦੇਖ ਲਓ। लो जी, आलू पकाते हैं। अब इस आलू को खा भी सकते हैं जो पक गया ऐसे में, हैं?
हाँ जी, होगा तभी ना खाएगा।
खा सकते हैं अगर मैंने खाना हो। अच्छा, फिर पकेगा तभी खाएंगे, हैं?
हाँ,
क्या बात है।
ऐसे लगेगा सर।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ। ये क्या बना दिया तूने यार, ਨਵੀਂ आइटम आज तो खाना पड़ेगा इधर कुछ ना कुछ मेरे को। अभी पानी आने लग गया मेरे मुंह में तो। क्या बात है, क्या बात है, बढ़िया। ਠੀਕ ਹੈ, ਦੇਖ ਲੈ ਕਿਆ ਆਈਟਮ ਬਣਾਤੀ।
ਕਿਆ ਚੀਜ਼ ਹੈ?
ਆਲੂ ਨੂੰ ਵੱਢ ਕੇ ਲੂਣ ਮਿਰਚ ਲਾਤਾ ਇਹਨੂੰ ਪਹਿਲਾਂ ਇਹਨੇ, ਹਲਦੀ, ਹੁਣ ਉਹਦੇ ਪਰ ਪਕਾ ਦੇਣਾ, ਬਾਅਦ ਚ ਇਹਨੇ ਤੜਕਾ ਲਾ ਦੇਣਾ ਉਹਨੂੰ।
ਹਾਂਜੀ ਹਾਂਜੀ।
तड़के लगाएगा इसके बाद में तरी तुरी भी डालना, डालते हो बीच में?
हाँ हाँ हाँ, तरी डालना है।
अच्छा, तरी डालना है। ਇਹਦਾ ਆਲੂ ਇਹਨੇ ਪਹਿਲਾਂ ਹੀ ਪਕਾਤੇ ਮਿੱਤਰਾ, ਕਮਾਲ ਹੈ।
ਫਿਰ ਐਂ ਜੇ ਸਿੱਧੀ ਸਬਜ਼ੀ ਬਣਾਉਣੀ ਹੋਵੇ ਫਿਰ ਉਹ ਨਹੀਂ ਬਣੇਗੀ।
ਹੈਂ? ਨਹੀਂ, ਹਾਂ, ਪਤਾ ਨਹੀਂ, ਪਤਾ ਨਹੀਂ ਕਿਆ ਕਰਦਾ ਹੁਣ ਇਹ ਨਾ, ਕੋਈ ਚੀਜ਼ ਹੈ ਇਹ।
ਹਾਂ, ਇੰਨਾ ਝੰਜਟ ਲੈਣੇ ਤੇ।
ਲਓ ਜੀ, ਇੱਧਰ ਸਾਡੀ ਇਸ ਵਾਰ ਫੁਲਵਾੜੀ ਸਾਡੀ ਇਸ ਟਾਈਮ ਨੂੰ ਬੇਲਾਂ ਸਾਡੀਆਂ ਚੜੀਆਂ ਵੀ ਹੁੰਦੀਆਂ ਅੱਗੇ, ਇਸ ਵਾਰ ਬੇਲਾਂ ਰਹਿ ਗਈਆਂ ਪਾਪਾ ਜੀ ਦੇ ਕਰਕੇ। ਪਾਪਾ ਜੀ ਵਿਚਾਰੇ ਹੁਣ ਤੁਹਾਨੂੰ ਪਤਾ ਵੀ ਉੱਕਣਾ ਦਾ ਉਹ ਨਹੀਂ ਹੈਗਾ। ਅੱਛਾ, ਇੱਧਰ ਵੀ ਹੈਗਾ ਐ ਤਾਂ ਸਮਾਨ ਤਾਂ ਕਰਿਆ ਵਾ ਫਿੱਟ ਕੰਮ ਤਾਂ ਸਾਰਾ।
ਲਓ ਜੀ, ਇਹ ਸਾਡੀ ਹੈਗੀ ਹੈ ਜੀ ਬੈਂਗਣੀ। ਆਹ ਹਰੀਆਂ ਮਿਰਚਾਂ ਹੋ ਗਈਆਂ। ਇੱਧਰ ਬਾਹਰ ਤੇ ਜੀ ਖੇਤ, ਹੁਣ ਤੁਹਾਨੂੰ ਬਾਹਰ ਨੂੰ ਤਾਂ ਕਿਆ ਜਾਣਾ ਹੁਣ ਆਪਾਂ ਨੇ। ਉਹ ਖੇਤ ਬਾਹਰ ਤੇ ਫਿਰ ਸਾਰੇ ਹੀ ਆਪਾਂ ਨਿਬੇੜਤਾ ਉਦੋਂ ਕੰਮ, ਰਾਤ ਨੂੰ 10-11 ਵਜੇ ਦੇ ਕਰੀਬ ਘਰਾਂ ਪਹੁੰਚਿਆ ਸੀਗਾ, ਸਾਰੇ ਹੀ ਨਿਬੇੜ ਕੇ ਕੰਮ ਇਹ। ਤੇ ਹੁਣ ਇੱਕ ਆਪਣਾ ਉਹ ਉੱਥੇ ਜਿਹਨੂੰ ਤਿਆਰ ਕਰਨਾ ਵਾ ਪੌਦ ਵਾਸਤੇ, ਅੱਜ ਬੀਜ ਵੀ ਲਿਆਉਣਾ ਤੇ ਫਿਰ ਤਿਆਰ ਕਰਦੇ ਹਾਂ। ਹਾਂ, ਕਿਆ ਲੱਗੇ ਕਰਨ ਜੀ? ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਕਿਆ ਲੱਗੇ ਕਰਨ?
ਉਹ ਤੋਰੀਆਂ ਕਾਲੀਆਂ ਉਹਦੇ ਬੀਜ
ਅੱਛਾ, ਕਾਲੀਆਂ ਤੋਰੀਆਂ ਨਿਕਲ ਆਈਆਂ,
ਉਹਨਾਂ ਨੂੰ ਉੱਤੇ ਚੜਾਉਣ
ਉਹਨਾਂ ਨੂੰ ਚੜਾਉਣਾ ਉੱਪਰ। ਠੀਕ ਹੈ, ਠੀਕ ਹੈ।
ਦੋ।
ਦੋ ਹੋ ਗਏ, ਹਾਂ ਲੈ।
ਉਹਨਾਂ ਦੇ ਉੱਤੇ ਉੱਪਰ ਚੜ੍ਹਨੀ ਗਏ।
ਨਜ਼ਾਰੇ ਬੱਟੂਗੇ। ਉਹ ਪਰਲੇ ਪਾਸੇ ਨੂੰ ਚੜਾ ਦੇਣੀ ਸੀ, ਪਰਲੇ ਪਾਸੇ ਵਾਲੇ ਨੂੰ। ਹਾਂ, ਇਹ ਤਿਰਛਾ ਜਿਹਾ ਰੱਖ ਕੇ ਪਰਲੀ ਸਾਈਡ ਚੜਾ ਦੇਣੀ ਸੀ ਚਾਹੇ।
ਪਹਿਲੇ ਕਾ ਬੰਦ ਹੋਏ ਤੇ।
ਹਾਂ, ਹੌਲੀ ਹੌਲੀ ਉਹਨੇ ਫਿਰ ਫੜ ਕੇ ਆਪੇ ਚਲੇ ਜਾਣਾ ਉੱਪਰ।
ਇੱਥੇ ਗੱਡਣੀ ਹਲੇ ਮੈਂ ਉਹ ਦੇਖ ਰਿਹਾ ਮੈਂ ਕਿ ਇਹਨੂੰ ਇਸ ਜਗ੍ਹਾ ਬੰਨਣੀ
ਆਹ ਪਰੇ ਲਾ ਦਿਓ, ਮੈਂ ਕਹਿੰਦਾ ਆਹ ਪਰੇ ਲਾ ਦਿਓ ਇਹਨੇ, ਉਹ ਪਰਲੇ ਪਾਸੇ ਚੜਾ ਲੈਣੀ ਪਾਪਾ ਜੀ, ਸਮਝੋ ਗੱਲ ਇਹ। ਪਰਲੇ ਕੋਠੇ ਪਰ ਨੂੰ ਲਾ ਦਿਓ ਇਹਨੂੰ, ਉੱਚਾ ਇਹ। ਉਸੇ ਤਿਰਛਾ ਕਰਕੇ ਪਰਲੇ ਕੋਠੇ ਪਰ ਲਾ ਦਿਓ, ਪਰਲੇ ਕੋਠੇ 'ਤੇ ਚੜ੍ਹ ਜਾਣੀ ਬੜੇ ਪਰ ਇਹ। ਬਾਕੀ ਦੇਖ ਲਓ, ਤੁਹਾਡੀ ਮਰਜ਼ੀ ਹੈ ਅੱਗੇ।
ਜਾਣੀ ਮੈਂ ਇਹਦੇ ਕਰਕੇ ਚੜਾ ਦੇਣੀ ਸੀ।
ਆਹੋ, ਚਲੋ ਇਹ ਵੀ ਠੀਕ ਹੈ। ਲਓ ਜੀ, ਜਦ ਇੱਥੇ ਡੰਗਰ ਬੰਨੇ ਵੇ ਹੁੰਦੇ ਤੇ ਰੋਜ਼ ਸਾਫ ਸਫਾਈ, ਕੋਈ ਹੋਰ ਹਿਸਾਬ ਕਿਤਾਬ ਤਾਂ, ਹੁਣ ਹੋਰ ਹਿਸਾਬ ਕਿਤਾਬ ਹੋ ਗਿਆ ਥੋੜ੍ਹਾ ਜਿਹਾ, ਟਾਈਮ ਟੂ ਟਾਈਮ ਦਾ ਫਰਕ ਪੈਂਦਾ ਜਾਈ ਜਾਂਦਾ। ਲਓ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੁਣ ਇੱਧਰਲੇ ਪਾਸੇ। ਆਹ ਬੂਟਾ ਵੀ ਖਾਸਾ ਬੜਾ ਹੋ ਗਿਆ, ਇਹ ਵੀ ਕਰਨਾ ਪੈਣਾ ਇਹਦਾ ਹੀਲਾ, ਕੰਧ ਨੂੰ ਪਾੜੂਗਾ ਇਹ। ਭਈਆਂ ਨੂੰ ਕਹਿਣਾ ਵੀ ਇੱਥੇ ਸਾਫ ਸਫਾਈ ਨਹੀਂ ਰੱਖਦੇ ਹੈਗੇ ਇਹ। ਅੱਛਾ, ਲਓ ਜੀ, ਆਹ ਵਾਹ ਵਾਹੀ ਹੋਈ ਹੋਈ ਇੱਧਰ। ਇਹਦੇ ਕਹੀ ਜੀ ਫਰਮਾਉਣਾ ਕਹਿ ਕੇ ਇਹਨਾਂ ਨੂੰ ਇੱਕ ਦਿਨ ਵੀ ਜਿੱਥੇ ਰਹਿਣਾ ਉੱਥੇ ਪੂਰੀ ਸਾਫ ਸਫਾਈ ਰੱਖਿਆ ਕਰੋ ਨਾ। ਇਹ ਪਾਣੀ ਜੇ ਠੀਕ ਨਹੀਂ ਲੱਗਦਾ ਇੱਥੇ। ਲਓ ਜੀ, ਮਿਰਚ ਮੁਰਚ ਜੀ ਪਾ ਕੇ ਇਹਨੇ ਬਾਅਦ ਚ ਬਣਾਤਾ ਤੜਕਾ। इसमें पानी और डालोगे अभी?
नहीं।
बस इतना ही, थोड़ा थोड़ा लगा कर खा लोगे साथ में, है?
हाँ जी।
ਚੁੱਕ ਦੇ ਫੱਟਾ, ठीक है फिर।
ਕਿੰਨੇ ਜਣਿਆਂ ਦੀ ਬਣਾਈ ਹੈ?
ਇਹ ਹੈਗੇ ਛੇ ਸੱਤ, कितने बंदे हैं? पाँच छः बंदा, कितना बंदा?
हाँ जी।
कितना बंदा तू?
15।
15 बंदा, 16, 16 बंदा यही खाएगा इतना के?
हाँ।
इसमें नमक मिर्च ज़्यादा डाल दोगे, हैं?
हाँ।
ਨਮਕ ਮਿਰਚ ਜ਼ਿਆਦਾ ਪਾ ਦੇਣੀ ਹੈ ਬਸ, ਥੋੜੀ ਥੋੜੀ ਲਾ ਲਾ ਕੇ ਖਾਈ ਜਾਣੀ ਇਹਨਾਂ ਨੇ। ਚੱਕ ਦੇਣਾ। ਆਦੇ ਚੌਲ ਦਾ ਦੇਖਣਾ ਭਰਿਆ ਵਾ, ਚੌਲ ਖਾਣੇ ਇਹਨਾਂ ਨੇ। ਲੈ ਦੇਗਾ ਪੂਰਾ ਐਨ।
ਚੱਲ ਚੱਲੀਏ ਫਿਰ, ਹੁਣ ਘਰਾਂ ਚੱਲ ਕੇ ਮਿਲਦੇ ਹਾਂ। ਕਿਆ ਬਣਦਾ ਪ੍ਰੋਗਰਾਮ, ਘਰਾਂ ਜਾ ਕੇ ਦੱਸਾਂਗੇ ਜੀ ਤੁਹਾਨੂੰ ਹੁਣ ਅੱਗੇ। ਲਓ ਜੀ, ਅਸੀਂ ਲੱਗੇ ਹਾਂ ਜੀ ਅੱਜ ਨੇਪਾਲੀਆਂ ਦੇ ਨਾਲ ਖਾਣਾ ਖਾਣ। ਹੈਂ, ਕੁਲਦੀਪ ਬਾਈ ਵੀ ਪਹੁੰਚ ਗਿਆ ਸਾਡੇ ਕੋਲ। ਅੱਜ ਅਸੀਂ ਦੋ ਬੰਦੇ ਲੈ ਕੇ ਜਾਣੇ ਆ ਜੀ, ਅਸੀਂ ਪਾਰਟੀ ਦੇ ਪੋਸਟਰ ਲਾਉਣੇ ਜੀ। हाँ, थोड़े पाई मेरे को थोड़ा सा डाल देना। तभी खाना कुलदीप भाई, तू खाया?
ना, मैं खा गया।
चल ठीक है, और हम खा लेते हैं भाई।
आप लोग खाओ भैया,
हाँ हाँ, हम भी खाएंगे सरदार जी, खा लेंगे, खा लेंगे सरदार जी, ठीक है।
काम भी करना है।
काम भी करेंगे सर, काम भी करेंगे। आज खाएंगे आलू की तरकाई, आलू और चना, आलू और चना। ਲਓ ਜੀ, ਅੱਜ ਮੇਰੀ ਵਾਰੀ। ਚਲੋ, ਇਹ ਸਾਡਾ ਲੰਬੜਦਾਰ ਹੈ ਜੀ। लंबड़दार जी, काम बताना मेरे को है। <laughs> खुश होता है, खुश होता है। वाह भाई यार, मेरे को ज़्यादा डाल दिया तूने वैसे। थोड़ा चावल मैं इसको दे देता हूँ भाई को इधर। चलो ठीक है।